ਇਸ ਵੇਲੇ ਦੀ ਵੱਡੀ ਖਬਰ ਮੋਗਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਮੋਗਾ ਦੇ ਵਿੱਚ ਇੱਕ ਕਿਸਾਨ ਆਗੂ ਮੁੜ ਤੋਂ ਵਿਵਾਦਾਂ ਦੇ ਵਿੱਚ ਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਕਿਸਾਨ ਆਗੂ ਦੇ ਉੱਤੇ 18 ਲੱਖ ਰੁਪਏ ਦੀ ਠੱਗੀ ਮਾਰਨ ਦੇ ਇਲਜ਼ਾਮ ਲੱਗੇ ਨੇ। ਇੱਕ ਪਰਿਵਾਰ ਦੇ ਵੱਲੋਂ ਇਹ ਇਲਜ਼ਾਮ ਜਿਹੜਾ ਨੇ ਇਸ ਕਿਸਾਨ ਆਗੂ ਤੇ ਲਗਾਏ ਗਏ ਨੇ। ਦਰਅਸਲ ਇਸ ਕਿਸਾਨ ਆਗੂ ਦੇ ਵੱਲੋਂ ਇੱਕ ਇਮੀਗ੍ਰੇਸ਼ਨ ਸੈਂਟਰ ਵੀ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਜਾਲੀ ਵੀਜ਼ਾ ਦੇ ਕੇ ਜਿਹੜਾ ਠੱਗੀ ਮਾਰਨ ਦੇ ਇਲਜ਼ਾਮ ਨੇ ਉਹ ਸਾਹਮਣੇ ਆਏ ਨੇ। ਤਾਂ ਤੁਹਾਨੂੰ ਦੱਸ ਦਈਏ, ਉਸ ਤੋਂ ਬਾਅਦ ਅੱਜ ਪੀੜਤ ਪਰਿਵਾਰ ਜਿਹੜਾ ਹੈ ਉਹ ਵੀ ਐਸਐਸਪੀ ਨੂੰ ਮੰਗ ਪੱਤਰ ਦੇਣ ਪਹੁੰਚਿਆ ਤੇ ਕਾਰਵਾਈ ਦੀ ਅਪੀਲ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 6 ਜੂਨ 2025 ਨੂੰ ਵੀ ਐਸਐਸਪੀ ਨੂੰ ਸ਼ਿਕਾਇਤ ਦਿੱਤੀ ਗਈ ਸੀ, ਪਰ ਪਰਿਵਾਰ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਹਾਲੇ ਤੱਕ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਤਾਂ ਉਸ ਸਭ ਤੋਂ ਬਾਅਦ ਅੱਜ ਫਿਰ ਤੋਂ ਪਰਿਵਾਰ ਜਿਹੜਾ ਹੈ ਉਹ ਐਸਐਸਪੀ ਕੋਲ ਪਹੁੰਚਿਆ, ਜਿੱਥੇ ਉਹਨਾਂ ਨੇ ਇਸ ਕਿਸਾਨ ਆਗੂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਜਿਹੜਾ ਨੇ ਉਹ ਹੁਣ ਵਿਵਾਦਾਂ ਦੇ ਵਿੱਚ ਆਏ ਨੇ, ਜਿਨ੍ਹਾਂ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਿਸਾਨ ਆਗੂ ਸੁਖਵਿੰਦਰ ਸਿੰਘ ਜਿਹੜਾ ਨੇ ਉਹ ਪੈਸੇ ਗਿਣ ਰਹੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਮੋਗਾ ਦੇ ਵਿੱਚ ਇਹਨਾਂ ਦਾ ਇੱਕ ਵੱਡਾ ਇਮੀਗ੍ਰੇਸ਼ਨ ਇੰਸਟੀਚਿਊਟ ਵੀ ਹੈ, ਜਿੱਥੇ ਆਈਲੈਟਸ ਵੀ ਕਰਵਾਈ ਜਾਂਦੀ ਹੈ ਤੇ ਵਿਦੇਸ਼ ਵੀ ਭੇਜਿਆ ਜਾਂਦਾ ਹੈ। ਤਾਂ ਉੱਥੇ ਹੀ ਪਰਿਵਾਰ ਦਾ ਕਹਿਣਾ ਹੈ ਕਿ ਦੂਰ ਦੀ ਰਿਸ਼ਤੇਦਾਰੀ ਦੇ ਵਿੱਚੋਂ ਨੇ ਸੁਖਵਿੰਦਰ ਸਿੰਘ, ਤੇ ਇਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹਨਾਂ ਦੇ ਕੋਲ 5 ਜਿਹੜਾ ਨੇ ਉਹ ਵਰਕ ਪਰਮਿਟ ਆਏ ਨੇ ਤੇ ਉਹਨਾਂ ਦੇ ਵੱਲੋਂ ਭਰੋਸਾ ਦਵਾਇਆ ਗਿਆ। ਸਭ ਤੋਂ ਪਹਿਲਾਂ 11 ਲੱਖ ਰੁਪਈਆ ਲਿਆ ਗਿਆ ਤੇ ਉਸ ਤੋਂ ਬਾਅਦ ਵੀਜ਼ਾ ਦਿਖਾ ਕੇ ਜਿਹੜਾ 7 ਲੱਖ ਰੁਪਈਆ ਹੋਰ ਲਿਆ ਗਿਆ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਇਹ ਸਭ ਕੁਝ ਜਾਲੀ ਹੈ। ਤੇ ਹੁਣ ਪਰਿਵਾਰ ਜਿਹੜਾ ਦਰ-ਦਰ ਦੀ ਠੋਕਰ ਖਾ ਰਿਹਾ ਇਨਸਾਫ ਦੇ ਲਈ। ਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੀੜਤ ਧਿਰ ਕੀ ਕੁਝ ਕਹਿ ਰਹੀ ਹੈ, ਇੱਕ ਵਾਰੀ ਸੁਣ ਲੈਂਦੇ ਹਾਂ।
ਸੁਖਵਿੰਦਰ ਸਿੰਘ ਸੁੱਖ ਸੂਬਾ ਪ੍ਰਧਾਨ ਤੋਤੇਵਾਲ, ਉਹਨਾਂ ਨੇ ਮੇਰੇ ਨਾਲ 18 ਲੱਖ ਦੀ ਠੱਗੀ ਮਾਰੀ ਸੀ।
ਕਿਵੇਂ ਠੱਗੀ ਵੱਜੀ ਤੁਹਾਡੇ ਨਾਲ?
ਮੇਰੇ ਗੁੜੀਆ ਦੇ ਲੜਕੇ ਨੂੰ ਬਾਹਰ ਭੇਜਣ ਸੀ ਜੀ, 22 ਲੱਖ ਦੀ ਵਰਕ ਪਰਮਿਟ ਦੀ ਗੱਲ ਸੀ।
ਅੱਛਾ ਜੀ।
ਤੇ ਉਹ ਬਸ ਜੀ ਅੱਜ ਕੱਲ੍ਹ ਕਰਦਿਆਂ ਕਰਦਿਆਂ 18 ਲੱਖ ਰੁਪਈਆ ਮੈਥੋਂ ਲੈ ਗਿਆ, 4 ਰਹਿ ਗਿਆ। ਤੇ ਖੀਰੀ ਪਾਸਪੋਰਟ ਉਹਨੂੰ ਪਤਾ ਨਹੀਂ ਮੇਰੇ ਕਿੱਥੇ ਪਏ ਆ।
ਓਕੇ।
ਉਹ ਮੈਂ ਲੱਗ 6.5 ਲੱਖ ਦੇ ਕੇ ਜੀ ਲੁਧਿਆਣੇ ਤੋਂ ਪਾਸਪੋਰਟ ਲਿਆ ਕੇ ਲੜਕੀ ਭੇਜੀ ਆਪਦੀ। ਇਸ ਬੰਦੇ ਨੇ 1 ਰੁਪਈਆ ਤੱਕ ਨਹੀਂ ਮੇਰੇ ਬੱਚਿਆਂ ਖਾਤਰ ਲਾਇਆ।
ਨਹੀਂ, ਉਹ ਲੜਕੀ ਤੁਸੀਂ ਬਾਹਰ ਭੇਜਤੀ ਫਿਰ?
ਹਾਂਜੀ, ਲੜਕੀ ਲੁਧਿਆਣੇ ਵਾਲੀ ਪਾਰਟੀ ਨੇ ਭੇਜਤੀ ਜੀ।
ਅੱਛਾ, ਉਹਦੇ ਨਾਲ ਸੁੱਖ ਗਿੱਲ ਦਾ ਕੋਈ ਲਿੰਕ ਹੈ? ਉਹ ਲੁਧਿਆਣੇ ਵਾਲੇ ਨਾਲ?
ਨਹੀਂ ਜੀ, ਸੁੱਖ ਗਿੱਲ ਜਾਣਦਾ ਤੱਕ ਨਹੀਂ ਜੀ ਉਹਨਾਂ ਨੂੰ।
ਕਿਸ ਤਰ੍ਹਾਂ ਪੇਮੈਂਟ ਕਿੱਦਾਂ ਦਿੱਤੀ ਤੁਸੀਂ ਉਹਨਾਂ ਨੂੰ?
ਸੁੱਖ ਗਿੱਲ ਨੂੰ 11 ਲੱਖ ਖਾਤੇ 'ਚ ਪਾਇਆ ਜੀ ਤੇ 7 ਲੱਖ ਰੁਪਈਆ ਵੀਡੀਓ ਬਣੀ ਹੈ ਜੀ, ਰਿਕਾਰਡਿੰਗਾਂ ਮੇਰੇ ਕੋਲ ਹੈ ਜੀ। ਤੇ ਇਸ ਬੰਦੇ ਚੈੱਕ ਵੀ ਹੈਗੇ ਆ, ਐਫੀਡੇਵਿਟ ਵੀ ਕਰਕੇ ਦਿੱਤੇ ਹੋਏ ਜੀ ਨੇ।
ਬੇਟੀ ਤੁਹਾਡੀ ਕੈਨੇਡਾ ਹੁਣ?
ਹਾਂਜੀ, ਉਹ ਕੈਨੇਡਾ ਜੀ।
ਤੇ ਬੇਟਾ?
ਬੇਟਾ ਇੱਥੇ ਹੈ ਜੀ।
ਬੇਟਾ ਇੱਥੇ ਹੈ।
ਹਾਂਜੀ।
ਕਦੋਂ ਦੀ ਘਟਨਾ, ਕਿਵੇਂ ਤੁਹਾਡੇ ਸੁੱਖ ਗਿੱਲ 'ਚ ਕਿਵੇਂ ਸੰਪਰਕ 'ਚ ਆਏ ਤੁਸੀਂ?
ਇਹ ਸੁੱਖ ਗਿੱਲ ਮੇਰੀ ਰਿਸ਼ਤੇਦਾਰੀ ਚੋਂ ਮੇਰਾ ਮਸੇਰ ਲੱਗਦਾ ਜੀ। ਇਹਨਾਂ ਦਾ ਸੈਂਟਰ ਸੀ ਫਤਿਹ ਧਰਮਕੋਟ, ਉੱਥੇ ਬੱਚਿਆਂ ਨੂੰ ਆਈਲੈਟਸ ਕਰਾਉਂਦੇ ਸੀ ਮੇਰਿਆਂ ਨੂੰ, ਲੜਕੀ ਨੂੰ ਵੀ ਲੜਕੇ ਨੂੰ ਵੀ। ਇਹ ਕਹਿੰਦਾ ਵੀ ਮੇਰੇ ਕੋਲ 5 ਵਰਕ ਪਰਮਿਟ ਕੈਨੇਡਾ ਦੇ ਆ ਗਏ ਆ ਤੇ ਤੂੰ ਵਰਕ ਪਰਮਿਟ 2 ਬੱਚਿਆਂ ਦੇ ਲੈ ਲਾ। ਚਲੋ ਜੀ, ਇਹਨੇ 5 ਲੱਖ ਕੈਸ਼ ਦਫ਼ਤਰ 'ਚ ਲੈ ਲਿਆ ਤੇ 5 ਲੱਖ ਖਾਤੇ 'ਚ ਪਵਾ ਲਿਆ ਤੇ ਲੱਖ ਘਰੋਂ ਲਾਇਆ, 11 ਲੱਖ ਰੁਪਈਆ ਹੋ ਗਿਆ ਜਿਹਦੇ ਵੱਲ। ਤੇ ਜਦੋਂ ਅਸੀਂ ਉਹ ਚੈੱਕ ਕਰਾਏ ਗਏ, ਜਿਹੜੇ ਵਰਕ ਪਰਮਿਟ ਸੀ ਉਹ ਜਾਲੀ ਸੀ।
ਤੇ ਫਿਰ ਰਿਸ਼ਤੇਦਾਰ ਇਕੱਠੇ ਕਰਕੇ ਰੌਲਾ ਪਿਆ ਤੇ ਫਿਰ ਅਸੀਂ ਇਹਨੂੰ ਕਿਹਾ, ਇਹਨੇ ਜੀ ਟੂਰਿਸਟ ਵੀਜ਼ਾ ਦੇਤਾ ਲੁਧਿਆਣੇ, ਇਹਨੇ ਮੋਗੇ ਵਾਲੀ ਪਾਰਟੀ ਨੂੰ ਦੇਤਾ ਟੂਰਿਸਟ ਵੀਜ਼ਾ ਲੱਗਣ ਲਈ। ਉਹਨਾਂ ਚੁੱਕ ਕੇ ਜਲੰਧਰ ਦੇਤੇ ਜੀ ਪਾਸਪੋਰਟ, ਜਲੰਧਰ ਵਾਲਿਆਂ ਨਾਲ ਲੁਧਿਆਣੇ ਪਾਸਪੋਰਟ ਦੇਤੇ। ਇਹ ਕਹਿੰਦਾ ਵੀ ਤੇਰਾ ਟੂਰਿਸਟ ਵੀਜ਼ਾ ਲੱਗ ਗਿਆ, 3 ਮਹੀਨਿਆਂ ਦੇ ਵਿੱਚ ਵਿੱਚ ਮੈਂ ਤੈਨੂੰ ਤੇਰੀ ਲੜਕੀ ਨੂੰ ਵਰਕ ਪਰਮਿਟ ਲੈ ਦਿਆਂਗਾ। ਇਹਨੇ ਐਫੀਡੇਵਿਟ ਕਰਤਾ ਜੀ ਮੈਨੂੰ, ਤੇ ਐਫੀਡੇਵਿਟ ਕਰਕੇ ਤੇ ਮੈਨੂੰ ਕਹਿੰਦਾ ਵੀ 7 ਲੱਖ ਰੁਪਈਆ ਜਿਹੜਾ ਰਹਿ ਗਿਆ ਉਹ ਦੇ ਦੇ, ਮੈਂ ਤੈਨੂੰ ਪਾਸਪੋਰਟ ਲਿਆ ਕੇ ਦੇਣੇ ਆ। 6 ਲੱਖ ਫਿਰ ਇਹਨੇ ਅਕਾਊਂਟ 'ਚ ਪਵਾ ਲਿਆ ਜੀ, ਤੇ ਲੱਖ ਰੁਪਈਆ ਇਹਨਾਂ ਦੇ ਘਰੇ ਦੇ ਕੇ ਆਂਦੇ, ਨਾਲ ਮੇਰੇ ਰਿਸ਼ਤੇਦਾਰ ਵੀ ਗਏ ਸੀ। 2.5 ਮਹੀਨੇ ਇਹਨੇ ਖਰਾਬ ਕੀਤਾ ਜੀ, ਅੱਜ ਪਾਸਪੋਰਟ ਦੇਣਾ, ਕੱਲ੍ਹ ਦੇਣਾ। ਅਖੀਰੀ ਇਸ ਬੰਦੇ ਨੂੰ ਪਤਾ ਹੀ ਨਹੀਂ ਵੀ ਪਾਸਪੋਰਟ ਹੈ ਕਿੱਥੇ, ਕਹਿੰਦਾ ਜਲੰਧਰ ਨੇ ਪਾਸਪੋਰਟ।